ਹੈ ਕਿ ਤੁਸੀਂ ਗਦਰੀ ਬਾਬਿਆਂ ਨੂੰ ਯਾਦ ਕਰਨ ਦੇ ਲਈ ਆਏ। ਸੋਹੀ ਸਾਹਿਬ ਨੇ ਤੇ ਬਾਕੀ ਸੱਜਣਾਂ ਨੇ ਟਰਾਂਸਫਾਰਮਰ ਗੱਡ ਦਿੱਤਾ। ਜਦੋਂ ਪਿੰਡਾਂ ਦੇ ਵਿੱਚ ਨਵੀਂ ਨਵੀਂ ਬਿਜਲੀ ਆਈ ਸੀ ਨਾ, ਟਰਾਂਸਫਾਰਮਰ ਲੱਗਦਾ ਸੀ, ਘਰਾਂ ਦੇ ਵਿੱਚ ਮੀਟਰ ਲੱਗ ਜਾਂਦੇ ਸੀ। ਤੇ ਮੈਂ ਹੁਣ ਟਰਾਂਸਫਾਰਮਰ ਦੁਬਾਰਾ ਨਹੀਂ ਲਾਉਣਾ, ਮੈਂ ਕੋਸ਼ਿਸ਼ ਕਰੂੰਗਾ ਕਿ ਘਰ ਦੇ ਵਿੱਚ ਮੀਟਰ ਵੀ ਲੱਗ ਗਿਆ, ਟਰਾਂਸਫਾਰਮਰ ਗੱਡ ਦਿੱਤਾ, ਤਾਰ ਪਾ ਦਿਆਂ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਵਸਦੇ ਸਾਰੇ ਲੋਕਾਂ ਤੱਕ, ਸਾਡੇ ਸੱਜਣਾਂ ਤੱਕ ਹੈ। ਉਹ ਇਹ ਹੈ ਕਿ ਹੁਣ ਸਾਡੀਆਂ ਜ਼ਿੰਮੇਵਾਰੀਆਂ ਕੀ ਨੇ? ਉਹ ਤਾਂ ਸ਼ਹਾਦਤਾਂ ਦੇ ਗਏ, ਉਹਨਾਂ ਦੀਆਂ ਤਾਂ ਤਸਵੀਰਾਂ ਲੱਗ ਗਈਆਂ ਬਾਹਰ, 25ਵਾਂ ਮੇਲਾ ਹੋਣ ਲੱਗ ਪਿਆ। ਆਖਿਰਕਾਰ ਕੀ ਹੈ, ਅਸੀਂ ਕੀ ਕਰ ਸਕਦੇ ਹਾਂ ਇਸ ਵੇਲੇ? ਸਾਡੀ ਡਿਊਟੀ ਕੀ ਹੈ, ਜ਼ਿੰਮੇਵਾਰੀਆਂ ਕੀ ਨੇ? ਜੇ ਅਸੀਂ ਗਦਰ ਲਹਿਰ ਨੂੰ ਅੰਗ ਸੰਗ ਰੱਖ ਕੇ ਜਾਵਾਂ, ਮੈਂ ਤਿੰਨ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਜਿਹੜੀਆਂ ਮੈਨੂੰ ਲੱਗੀਆਂ। ਪਹਿਲੀ ਗੱਲ ਕਿ ਗਦਰ ਲਹਿਰ ਨੇ ਅੱਜ ਵੀ ਸਾਡੇ ਹਰ ਸਵਾਲ ਦਾ ਜਵਾਬ ਦੇ ਦੇਣਾ, ਜਿਹੜੀ ਕਿ 115-18 ਸਾਲ ਪਹਿਲਾਂ ਸ਼ੁਰੂ ਹੋਈ। ਅੱਜ ਦੇ ਸਮੇਂ ਦੇ ਵਿੱਚ ਵੀ ਜਿੰਨੀਆਂ ਸਾਡੀਆਂ ਚੁਣੌਤੀਆਂ ਨੇ, ਜਿੰਨੇ ਸਾਡੇ ਸਵਾਲ ਨੇ, ਹਰ ਇੱਕ ਦਾ ਜਵਾਬ ਗਦਰ ਲਹਿਰ ਦਿੰਦੀ ਹੈ। ਮੈਂ ਥੋੜ੍ਹੀਆਂ ਚੀਜ਼ਾਂ ਸਪਸ਼ਟ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਕਿਵੇਂ। ਦੂਸਰਾ, ਗਦਰ ਲਹਿਰ ਇਸ ਗੱਲ ਦਾ ਸਬੂਤ ਹੈ ਕਿ ਜਿਹੜੇ ਉਹ ਸਾਡੀ ਕਈ ਪੀੜ੍ਹੀ ਪੁਰਾਣੇ ਸਾਡੇ ਬਜ਼ੁਰਗ ਗਦਰੀ ਬਾਬੇ ਸੀ, ਉਹ ਸਹੀ ਸਮੇਂ ਤੇ ਯੋਗ ਫੈਸਲਾ ਲੈਣ ਦੀ ਸ਼ਕਤੀ ਰੱਖਦੇ ਸੀ। ਇਹ ਬਹੁਤ ਵੱਡੀ ਚੀਜ਼ ਹੈ। ਜਦੋਂ ਸੋਸ਼ਲ ਮੀਡੀਆ ਵੀ ਨਹੀਂ ਸੀ, ਜਦੋਂ ਬਹੁਤੀਆਂ ਅਖਬਾਰਾਂ ਵੀ ਨਹੀਂ ਸੀ, ਰੇਡੀਓ ਟੀਵੀ ਵੀ ਨਹੀਂ ਸੀ, ਉਦੋਂ ਸਹੀ ਸਮੇਂ ਤੇ ਯੋਗ ਫੈਸਲਾ ਲੈਣ ਦੀ ਸ਼ਕਤੀ ਸਾਡੇ ਉਹਨਾਂ ਬਜ਼ੁਰਗਾਂ 'ਚ ਸੀ। ਕੀ ਅੱਜ ਸਾਡੇ 'ਚ ਹੈ? ਅਸੀਂ ਬਹੁਤ ਵਾਰੀ ਕਹਿੰਦੇ ਹਾਂ, ਜੇ ਆਹ ਕਰ ਲੈਂਦੇ ਤਾਂ ਐਂ ਹੋ ਜਾਂਦਾ, ਉਦੋਂ ਮੈਂ ਗਲਤੀ ਕਰ ਗਿਆ। ਉਹਨਾਂ ਨੇ ਕਿਆ ਫੈਸਲੇ ਕੀਤੇ, ਕਮਾਲ ਕਰ ਦਿੱਤੀ ਉਸ ਵੇਲੇ, ਉਹ ਸਾਡੇ ਹੀ ਸੀ। ਅਸੀਂ ਗਦਰੀ ਬਾਬਿਆਂ ਨੂੰ ਐਸੇ ਨਾ ਸਮਝੀਏ ਕਿ ਉਹਨਾਂ ਦੇ ਵਿੱਚ ਕੋਈ ਹੋਰ ਸ਼ਕਤੀ ਸੀ। ਸਾਡੇ ਵਰਗੇ ਉਹਨਾਂ ਦੇ ਸਰੀਰ ਸੀ, ਸਾਡੇ ਵਰਗੀਆਂ ਉਹਨਾਂ ਦੀਆਂ ਮੁਸੀਬਤਾਂ ਸੀ। ਦੂਸਰੀ ਗੱਲ, ਗਦਰ ਲਹਿਰ ਬਹੁਤਾ ਕਰਕੇ ਘਰ ਦੇ ਵਿੱਚ ਮਾਂਜ ਕੇ ਰੱਖੇ ਭਾਂਡੇ ਵਰਗੀ ਸੁੱਚੀ ਲਹਿਰ ਸੀ। ਉਹਦੇ ਵਿੱਚ ਕੋਈ ਰਲਾ ਨਹੀਂ, ਉਹਨਾਂ ਦੇ ਮਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਨਿੱਝ ਨਹੀਂ ਸੀ। ਪਰ ਅੱਜ ਮੈਂ ਹੁਣ ਜੋੜ ਕੇ ਮੈਂ ਹੁਣ ਤਾਰ ਪਾਉਣ ਲੱਗਿਆ ਕਿ ਆਖਿਰਕਾਰ ਅੱਜ ਦੀਆਂ ਸਮੱਸਿਆਵਾਂ ਨੂੰ ਗਦਰ ਲਹਿਰ ਉਰੇ ਪਰੇ ਕਿਵੇਂ ਕਰ ਸਕਦੀ ਹੈ, ਸਾਨੂੰ ਉਸ ਖਲਾ ਦੇ ਵਿੱਚੋਂ, ਉਸ ਵੈਕਿਊਮ ਦੇ ਵਿੱਚੋਂ ਬਾਹਰ ਕਿਵੇਂ ਕੱਢ ਸਕਦੀ ਹੈ। ਤੁਸੀਂ ਦੇਖੋ ਕਿ ਗਦਰੀ ਬਾਬੇ ਖੇਤਾਂ ਦੇ ਵਿੱਚ ਕੰਮ ਕਰਦੇ ਸੀ, ਸਰੀਰਕ ਤੌਰ ਦੇ ਉੱਤੇ ਮਜ਼ਬੂਤ ਸੀ, ਤਾਂ ਹੀ ਖੇਤਾਂ 'ਚ ਕੰਮ ਕਰਦੇ ਸੀ। ਪਰਚੇ ਛਾਪਣੇ, ਅੱਜ ਵਾਂਗੂ ਪ੍ਰਿੰਟਿੰਗ ਪ੍ਰੈਸ ਤਾਂ ਨਹੀਂ ਸੀ ਕਿ ਬਿਜਲੀ ਨਾਲ ਚੱਲਦੀ ਸੀ, ਹੱਥ ਨਾਲ ਤਾਂ ਗੇੜਦੇ ਸੀ ਸਭ ਕੁਝ। ਅੱਖਰ ਅੱਖਰ, ਸ਼ਬਦ ਸ਼ਬਦ ਜੋੜਦੇ ਸੀ ਹਰ ਹਫ਼ਤੇ, ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਅਖਬਾਰ ਕੱਢਦੇ ਸੀ।
ਹੁਣ ਅੱਜ ਸਾਡੀ ਨਵੀਂ ਪੀੜ੍ਹੀ, ਸਾਡੇ ਬੱਚੇ ਜਾਂ ਅਸੀਂ ਸਰੀਰਕ ਤੌਰ ਦੇ ਉੱਤੇ ਕੀ ਮਜ਼ਬੂਤ ਹੈਗੇ ਆ? ਜੇ ਕਿਤੇ ਸਮਾਂ ਉਸ ਤਰੀਕੇ ਦੀ ਮੰਗ ਕਰੇ, ਕਿਤੇ ਕੋਈ ਸਥਿਤੀਆਂ ਆ ਜਾਣ, ਤੀਸਰੇ ਵਿਸ਼ਵ ਯੁੱਧ ਦੇ ਚਰਚੇ ਚੱਲਦੇ ਰਹਿੰਦੇ ਆ, ਪਤਾ ਹੀ ਨਹੀਂ ਲੱਗਦਾ ਕਿਹੜੇ ਦੇਸ਼ ਦੇ ਵਿੱਚ ਕਦੋਂ ਲੜਾਈ ਲੱਗ ਜਾਂਦੀ ਹੈ। ਕੀ ਅਸੀਂ, ਸਾਡੇ ਬੱਚੇ, ਸਾਡੀ ਨਵੀਂ ਪੀੜ੍ਹੀ ਸਰੀਰਕ ਤੌਰ ਦੇ ਉੱਤੇ, ਜਿਸਮਾਨੀ ਤੌਰ ਦੇ ਉੱਤੇ ਉਹਨਾਂ ਚੀਜ਼ਾਂ ਦੇ ਹਾਣ ਦੀ ਹੈ? ਸਾਡੇ ਗਦਰੀ ਬਾਬੇ ਸੀ, ਸਾਨੂੰ ਜਵਾਬ ਉਹਨਾਂ ਤੋਂ ਮਿਲ ਜਾਂਦਾ ਹੈ। ਦੂਸਰੀ ਗੱਲ, ਜੇ ਕਦੇ ਕਿਸੇ ਦੇ ਘਰ ਦੇ ਵਿੱਚ ਕੋਈ ਰੌਲਾ ਪਵੇ ਜੀ, ਘਰ ਛੋਟਾ, ਘਰ ਵੱਡਾ, ਘਰ ਵੱਖਰਾ ਕਰਨਾ, ਇੱਧਰ ਉੱਧਰ ਕਰਨਾ, ਸਾਡੇ ਗਦਰੀ ਬਾਬੇ ਕਾਲੇ ਪਾਣੀ ਦੀਆਂ ਸਜ਼ਾਵਾਂ ਭੁਗਤਦੇ ਸੀ, ਉਹਨਾਂ ਨੂੰ ਚੇਤੇ ਕਰਿਓ। ਜਦੋਂ ਕਦੇ ਮਨ ਦੇ ਵਿੱਚ ਮੈਂ ਆਵੇ ਕਿ ਗਦਰੀ ਬਾਬਿਆਂ ਨੇ ਤਾਂ ਛੋਟੀਆਂ-ਛੋਟੀਆਂ ਕੋਠੜੀਆਂ ਦੇ ਵਿੱਚ ਵਰ੍ਹੇ ਕੱਟੇ, ਨਾਰੀਅਲ ਦੇ ਵਿੱਚੋਂ ਤੇਲ ਕੱਢਿਆ, ਉੱਥੇ ਬਹੁਤ ਸਾਰੇ ਤਸ਼ੱਦਦ ਸਹਿਣ ਕੀਤੇ। ਸਾਨੂੰ ਅੱਜ ਘਰਾਂ ਦੇ ਵਿੱਚ ਬੈੱਡ ਛੋਟੇ ਲੱਗਣ ਲੱਗ ਪਏ, ਘਰਾਂ ਦੇ ਵਿੱਚ ਕਮਰੇ ਛੋਟੇ ਲੱਗਣ ਲੱਗ ਪਏ, ਸਾਨੂੰ ਵਾਕ-ਇਨ ਕਲੋਜ਼ਟ ਦੇ ਉੱਤੇ ਘਰਾਂ ਦੇ ਵਿੱਚ ਰੌਲਾ ਪੈ ਜਾਂਦਾ। ਗਦਰੀ ਬਾਬੇ ਸਾਨੂੰ ਉਸ ਗੱਲ ਦਾ ਜਵਾਬ ਦਿੰਦੇ ਆ। ਤਿੰਨ ਚੀਜ਼ਾਂ ਸਾਡੇ ਆਸ-ਪਾਸ ਹੋ ਗਈਆਂ: ਘਰ ਦਾ ਸਾਈਜ਼, ਕਾਰਾਂ ਦਾ ਬ੍ਰਾਂਡ ਤੇ ਕੱਪੜਿਆਂ ਦਾ ਸਟਾਈਲ। ਉਹ ਤਿੰਨੇ ਚੀਜ਼ਾਂ ਦਾ ਜਵਾਬ ਸਾਡੇ ਗਦਰੀ ਬਾਬੇ ਦਿੰਦੇ ਆ। ਹੋਰ ਸਾਡੇ ਘਰਾਂ ਦੇ ਵਿੱਚ, ਸਾਡੀਆਂ ਮਹਿਫਲਾਂ ਦੇ ਵਿੱਚ ਹੋਰ ਕਿੰਨੀਆਂ ਕੁ ਗੱਲਾਂ ਬਾਤਾਂ ਹੁੰਦੀਆਂ? ਉਹ ਇੱਥੇ ਆਏ, ਕੈਨੇਡਾ ਦੇ ਵਿੱਚ ਆਏ, ਗਏ, ਕੀ ਲੈ ਕੇ ਗਏ ਉਹਨਾਂ ਨੇ? ਬਿਲਕੁਲ ਨਹੀਂ। ਅੱਜ ਨਿਰਾਸ਼ਾ ਹੁੰਦੀ ਹੈ, ਰਿਸੈਸ਼ਨ ਆ ਗਿਆ ਜੀ, ਕਾਰੋਬਾਰ ਥੱਲੇ ਚਲ ਗਿਆ, ਡਾਲਰ ਘਟ ਗਿਆ, ਕੀ ਕਰੀਏ ਜੀ, ਘਰ ਦੀਆਂ ਕਿਸ਼ਤਾਂ ਨਹੀਂ ਦੇ ਹੁੰਦੀਆਂ, ਦੋ ਘਰ ਲੈ ਲਿਆ ਸੀ, ਤਿੰਨ ਘਰ ਲੈ ਲਿਆ ਸੀ। ਗਦਰੀ ਬਾਬਿਆਂ ਨੇ ਤਾਂ ਸਭ ਕੁਝ ਵੇਚ ਵੱਟ ਕੇ ਗਦਰ ਲਹਿਰ ਤੇ ਲਾਤਾ। ਉਹ ਮੰਤਰੀ ਨਹੀਂ ਸੀ ਬਣਨਾ ਚਾਹੁੰਦੇ, ਉਹ ਐਮਐਲਏ ਨਹੀਂ ਸੀ ਬਣਨਾ ਚਾਹੁੰਦੇ। ਸਾਡੇ ਸਾਹਮਣੇ ਸਾਕਸ਼ਾਤ ਇਸ ਤਰ੍ਹਾਂ ਦੀ ਲਹਿਰ ਹੋਵੇ ਤਾਂ ਸਾਡੀ ਨਵੀਂ ਪੀੜ੍ਹੀ ਨਿਰਾਸ਼ਾ ਦੇ ਵਿੱਚ ਚਲੇ ਜਾਏ। ਆਰਥਿਕ ਮੰਦੀ ਨਹੀਂ ਹੈ, ਮੈਂ ਬਾਰ-ਬਾਰ ਕਹਿਣਾ, ਇਹ ਬੌਧਿਕ ਮੰਦੀ ਦਾ ਯੁੱਗ ਹੈ। ਆਰਥਿਕ ਮੰਦੀ ਤੰਗ ਨਹੀਂ ਕਰ ਸਕਦੀ, ਬੌਧਿਕ ਮੰਦੀ ਸਾਨੂੰ ਤੰਗ ਕਰਦੀ ਹੈ। ਗਦਰੀ ਬਾਬਿਆਂ ਨੇ ਅਖਬਾਰ ਕੱਢ ਦਿੱਤੀ, ਅਸੀਂ ਲੇਖ ਪੜ੍ਹਨੇ ਛੱਡ ਦਿੱਤੇ। ਕਿੱਥੇ ਤੱਕ ਜਾ ਕੇ, ਰੰਗੂਨ ਦੀ ਗੱਲ ਹੈ, ਸਿੰਗਾਪੁਰ ਦੀ ਗੱਲ ਹੈ, ਜਾਪਾਨ ਦੀ ਗੱਲ ਹੈ, ਪਨਾਮਾ ਦੀ ਗੱਲ ਹੈ, ਹਰ ਜਗ੍ਹਾ ਦੇ ਉੱਤੇ ਅਖਬਾਰ ਛਾਪ ਕੇ ਭੇਜਦੇ ਸੀ। ਸਾਡੇ ਘਰਾਂ ਦੇ ਵਿੱਚ ਵੀ ਕੁਝ ਪੜ੍ਹਨ ਵਾਲਾ ਪਿਆ ਹੋਵੇ, ਸਾਨੂੰ ਐਂ ਲੱਗਦਾ ਕਿਤਾਬ ਤਾਂ ਜ਼ਹਿਰ ਹੈ। ਅਸੀਂ ਉਹ ਚੀਜ਼ਾਂ ਛੱਡੀਆਂ, ਅਸੀਂ ਬੌਧਿਕ ਕੰਗਾਲੀ ਦੇ ਸ਼ਿਕਾਰ ਹੋਏ, ਉਹਦਾ ਸਿੱਟਾ ਹੈ ਕੋਈ ਡਿਪਰੈਸ਼ਨ ਚਲੇ ਗਿਆ। ਪੰਜਾਬੀ ਡਿਪਰੈਸ਼ਨ 'ਚ ਕਿਵੇਂ ਜਾ ਸਕਦਾ? ਘੋੜਿਆਂ ਦੀਆਂ ਕਾਠੀਆਂ ਤੇ ਦਿਨ ਕੱਟਣ ਵਾਲੇ, ਰਾਤ ਕੱਟਣ ਵਾਲੇ ਲੋਕ, ਡਿਪਰੈਸ਼ਨ ਸ਼ਬਦ ਸਾਡੇ ਲਈ ਹੈ ਹੀ ਨਹੀਂ। ਇਹ ਡਿਪਰੈਸ਼ਨ ਕੋਈ ਹੋਰ ਚੀਜ਼ ਹੈ, ਸਾਡੇ ਗਲਾਂ ਦੇ ਵਿੱਚ ਪਾ ਦਿੱਤਾ ਗਿਆ। ਮੈਂ ਫੇਰ ਬੇਨਤੀ ਕਰਦਾ, ਜਦੋਂ ਤੱਕ ਕਿਤਾਬ ਘਰ ਦੇ ਵਿੱਚ ਨਹੀਂ ਹੁੰਦੀ, ਅਸੀਂ ਸਰੀਰਕ ਤੌਰ ਦੇ ਉੱਤੇ ਮਜ਼ਬੂਤ ਨਹੀਂ ਹੁੰਦੇ। ਆਹ ਛੋਟੀਆਂ ਚੀਜ਼ਾਂ ਨੇ ਸਾਰੀਆਂ। ਜਦੋਂ ਵੀ ਕਦੇ ਐਂ ਲੱਗੇ ਕਿ ਭਾਈ ਵਿਆਹ ਦੇ ਉੱਤੇ ਜਾਣਾ ਹੈ ਤੇ ਡਾਲਰ ਬਹੁਤ ਲੱਗਣੇ ਆ, ਪੰਜਾਬ ਦੇ ਵਿੱਚ ਬੈਠੇ ਆ ਰੁਪਈਏ ਬਹੁਤ ਲੱਗਣੇ ਆ, ਨਵਾਂ ਸੂਟ ਲੈਣਾ ਪੈਣਾ, ਕੋਟ ਪੈਂਟ ਲੈਣਾ ਪੈਣਾ, ਬੀਬੀ ਜੀ ਨੂੰ ਯਾਦ ਕਰਿਓ।
ਬੀਬੀ ਜੀ ਨੇ ਸਭ ਕੁਝ ਵਾਰ ਕੇ ਰੱਖ ਦਿੱਤਾ। ਘਰੋਂ ਤਾਂ ਵਿਦੇਸ਼ ਚਲੇ ਗਏ ਸੀ, ਫਿਰ ਵਾਪਸ ਆਏ। ਅੱਜ ਸਾਡੇ ਵਿੱਚ ਕਿਤੇ ਨਾ ਕਿਤੇ ਕਿਰਦਾਰ ਦੀ, ਚਰਿੱਤਰ ਦੀ ਵੀ ਕਮੀ ਆ ਗਈ। ਬੀਬੀ ਜੀ ਸਾਰੇ ਕ੍ਰਾਂਤੀਕਾਰੀ, ਸਾਰੇ ਗਦਰੀ ਬਾਬਿਆਂ ਨੂੰ ਸ਼ੈਲਟਰ ਦਿੰਦੇ ਸੀ ਆਪਣੇ ਨਾਂ ਦੇ ਨਾਲ। ਅੱਜ ਅਸੀਂ ਕਿੱਥੇ ਚਲੇ ਗਏ? ਮੈਂ ਦੇਖਦਾ ਸੀ ਕੁਝ ਕਾਰਾਂ ਸੀ ਕੈਨੇਡਾ ਦੇ ਵਿੱਚ ਵੀ, ਇੱਥੇ ਵੀ, ਉਹਦੇ ਵਿੱਚ ਨਾਮ ਲਿਖਿਆ ਸੀ ਪੋਤਾ ਰਾਮ ਸਿੰਘ ਦਾ ਜਾਂ ਪੋਤਾ ਰਾਮਨਾਥ ਦਾ ਜਾਂ ਪੋਤਾ ਜਿਹੜਾ ਰੱਖਾ ਰਾਮ ਦਾ। ਇਹਦਾ ਮਤਲਬ ਹੈ ਅਸੀਂ ਆਪਣੇ ਦਾਦੇ ਤੇ ਮਾਣ ਕਰਦੇ ਹਾਂ, ਪਰ ਜਦੋਂ ਸਾਡੇ ਪੋਤੀਆਂ ਪੋਤੇ ਹੋਏ, ਉਹ ਲਿਖਾਉਣਗੇ ਆਪਣੀਆਂ ਕਾਰਾਂ ਤੇ ਨਾਮ? ਥੋੜਾ ਜਿਹਾ ਬਿੰਦ ਝੱਟ ਪਲ, ਥੋੜਾ ਜਿਹਾ ਸੰਭਲ ਕੇ, ਥੋੜਾ ਜਿਹਾ ਅਗਲੇ ਪਾਸੇ ਨੂੰ ਤੁਰੀਏ। ਅਸੀਂ ਕੁਝ ਹੋਰ ਹੋ ਗਏ। ਘਰ ਇੱਕ ਲੈ ਲਿਆ, ਦੋ ਲੈ ਲਿਆ, ਤਿੰਨ ਲੈ ਲਏ। ਇਹਨਾਂ ਦੇ ਘਰ ਕਿੱਥੇ ਨੇ? ਅਸੀਂ ਘਰ ਲੱਭਦੇ ਸੀ। ਬਾਬਾ ਜਵਾਲਾ ਸਿੰਘ ਹੋਰਾਂ ਦਾ ਅੱਡਾ ਲੱਭਦੇ ਸੀ ਕੱਲ, ਨਹੀਂ ਸੀ ਲੱਭਦਾ। ਤਾਂ ਕੀ ਹੋਇਆ? ਸਾਡਾ ਵੀ ਨਹੀਂ ਲੱਭਣਾ, ਅਸੀਂ ਵੀ ਦੁਨੀਆ ਤੋਂ ਉੱਡ ਜਾਣਾ। ਇਸ ਕਰਕੇ ਗਦਰ ਲਹਿਰ ਦੇ ਨੇੜੇ ਰਹਾਂਗੇ ਤਾਂ ਅਸੀਂ ਨਾ ਰਿਸੈਸ਼ਨ ਨੂੰ ਕੁਝ ਸਮਝਾਂਗੇ, ਨਾ ਕਿਸੇ ਹੋਰ ਚੀਜ਼ ਨੂੰ। ਇਹ ਸਾਡੇ ਟੀਚੇ ਨਹੀਂ, ਸਾਡੇ ਟੀਚੇ ਕੁਝ ਹੋਰ ਨੇ। ਮੈਂ ਸੱਚੀ ਮੁੱਚੀ ਤੁਹਾਨੂੰ ਬੇਨਤੀ ਕਰਦਾ ਸਾਰਿਆਂ ਨੂੰ ਕਿ ਜਦੋਂ ਇੱਥੋਂ ਜਾਣਾ ਹੈ ਤਾਂ ਗਦਰੀ ਬਾਬਿਆਂ ਦੀਆਂ ਜਿਹੜੀਆਂ ਤਸਵੀਰਾਂ ਪਈਆਂ ਨੇ, ਆਪਣੇ ਆਪਣੇ ਫੋਨ ਦੇ ਵਿੱਚ ਫੋਟੋ ਖਿੱਚ ਕੇ ਲੈ ਜਿਓ। ਜਦੋਂ ਘਰ ਦੇ ਵਿੱਚ ਕੋਈ ਮੁਸ਼ਕਲ ਆਵੇ, ਕਾਰੋਬਾਰ ਦੇ ਵਿੱਚ ਕੁਝ ਮੁਸ਼ਕਲ ਆਵੇ, ਆਪਣੇ ਟੀਚੇ ਸੈੱਟ ਕਰਨੇ ਹੋਣ, ਉਸ ਤਸਵੀਰ ਨੂੰ ਦੇਖਿਓ। ਫਿਰ ਸਾਨੂੰ ਸਮਝ ਆਊਗੀ ਕਿ ਕਿਵੇਂ ਇੱਥੋਂ ਅਖਬਾਰਾਂ ਪਹੁੰਚਾਉਂਦੇ ਸੀ, ਕਿਸੇ ਲਈ ਪਹੁੰਚਾਉਂਦੇ ਸੀ, ਲੋਕਾਂ ਦੇ ਸਿਰ ਜਗਾਉਂਦੇ ਸੀ। ਅੱਜ ਅਸੀਂ ਘਰ ਬਣਾਉਣੇ, ਪੰਜਾਬ 'ਚ ਬਣਾ ਲਈਏ, ਕੈਨੇਡਾ 'ਚ, USA ਦੇ ਵਿੱਚ, ਲਾਈਟਾਂ ਕਿਹੜੀਆਂ ਲਾਉਣੀਆਂ, ਬੜੀ ਡਿਸਕਸ਼ਨ ਹੁੰਦੀ ਹੈ। ਦਿਮਾਗ ਦਾ ਦੀਵਾ ਬੁਝਾ ਲਿਆ, ਉਹ ਲਾਟੂ ਫਿਊਜ਼ ਹੋ ਗਿਆ, ਉਹ ਬਦਲਿਆ ਹੀ ਨਹੀਂ, ਉਹਨੂੰ ਏਦਾਂ ਉਦਾਂ ਕਰਕੇ ਜੋੜਿਆ ਹੀ ਨਹੀਂ ਦੁਬਾਰਾ। ਸੋ ਇਸ ਕਰਕੇ 25ਵਾਂ ਮੇਲਾ ਹੈ, ਬਹੁਤ ਸਾਰੇ ਸਿਰ ਜਾਗੇ ਨੇ, ਸਾਡੀਆਂ ਡਿਊਟੀਆਂ ਨੇ ਕੁਛ, ਸਾਡੀਆਂ ਜ਼ਿੰਮੇਵਾਰੀਆਂ ਨੇ ਕੁਛ। ਜਦੋਂ ਕੱਲ ਸਟਾਕਟਨ ਗੁਰੂ ਘਰ ਦੇ ਵਿੱਚ ਮੈਂ ਤੀਸਰੀ ਵਾਰ ਉਸ ਪ੍ਰਿੰਟਿੰਗ ਪ੍ਰੈਸ ਦੇ ਦਰਸ਼ਨ ਕੀਤੇ, ਮੈਨੂੰ ਆਪਣੇ ਆਪ ਤੇ ਵੀ ਸੰਗ ਆਉਂਦੀ ਸੀ ਕਿ ਇੱਕ ਪਾਸੇ ਸ਼ਹੀਦ ਕਰਤਾਰ ਸਿੰਘ ਸਰਾਭਾ ਵਰਗੇ ਯੋਧੇ ਜਰਨਲਿਜ਼ਮ ਦੇ ਵਿੱਚ ਸੀ, ਅਖਬਾਰ ਕੱਢਦੇ ਸੀ, ਇੱਕ ਪਾਸੇ ਸਾਡੇ ਵਰਗਿਆਂ ਦੀ ਅੱਜ ਦੀ ਪੀੜ੍ਹੀ ਹੈ, ਅਸੀਂ ਪਾਂ ਪਾਸਕ ਵੀ ਨਹੀਂ, ਜਾਂ ਅਸੀਂ ਖਾਲੀ ਕਰ ਦਈਏ ਕੁਰਸੀਆਂ ਜਾਂ ਬੰਦਿਆਂ ਦੀ ਤਰ੍ਹਾਂ ਕੰਮ ਕਰੀਏ। ਚਾਹੇ ਕੋਈ ਰਾਜਨੀਤਿਕ ਲੀਡਰ ਹੈ, ਚਾਹੇ ਕੋਈ ਕਾਰੋਬਾਰੀ ਹੈ, ਚਾਹੇ ਕੋਈ ਬੀਬੀ ਘਰ ਚਲਾਉਂਦੀ ਹੈ, ਚਾਹੇ ਕੋਈ ਬੰਦਾ ਛੋਟਾ ਕੰਮ ਕਰਦਾ ਹੈ, ਅਸੀਂ ਸਮਾਜਿਕ ਜ਼ਿੰਮੇਵਾਰੀਆਂ ਆਪਣੀਆਂ ਨਿਭਾਈਏ। ਅੱਜ ਵੱਡੀਆਂ ਕ੍ਰਾਂਤੀਆਂ ਦਾ ਯੁੱਗ ਨਹੀਂ, ਆਪਦੀਆਂ ਜ਼ਿੰਮੇਵਾਰੀਆਂ ਨਿਭਾਈਏ। ਕੁਝ ਹੋਰ ਨਹੀਂ ਕਰ ਸਕਦੇ, ਇੱਕ ਇੱਕ ਬੱਚਾ ਪੜ੍ਹਾ ਦਈਏ ਪਿੱਛੇ। ਬਾਬੇ ਸਿਰ ਜਗਾਉਣ ਦੀ ਗੱਲ ਕਰਦੇ ਸੀ, ਕਿਤਾਬਚੇ ਕੱਢਦੇ ਸੀ, ਅਖਬਾਰ ਕੱਢਦੇ ਸੀ, ਸ਼ਬਦ ਦੇ ਨਾਲ ਜੋੜਦੇ ਸੀ। ਅਸੀਂ ਅੱਜ ਉਸੇ ਚੀਜ਼ ਤੋਂ ਟੁੱਟ ਗਏ। ਮੈਂ ਬਹੁਤਾ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਬਹੁਤ ਸਮਾਂ ਹੋ ਗਿਆ ਤੁਹਾਨੂੰ ਬੈਠਿਆਂ ਨੂੰ। ਮੈਂ ਇੱਕ ਵਾਰ ਫੇਰ ਤਹਿ ਦਿਲ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਵੱਖ-ਵੱਖ ਸ਼ਹਿਰਾਂ ਤੋਂ ਵੀ ਤੁਸੀਂ ਆਏ ਹੋ, ਤੇ ਉਮੀਦ ਕਰਦਾ ਕਿ ਇਹ 25ਵਾਂ ਮੇਲਾ ਪ੍ਰਬੰਧਕ ਜ਼ਿੰਮੇਵਾਰੀ ਦੇ ਨਾਲ ਅੱਗੇ ਲੈ ਕੇ ਜਾਣਗੇ ਤੇ ਤੁਸੀਂ ਸਾਰੇ ਜਣੇ ਇਸੇ ਤਰੀਕੇ ਇਹਨਾਂ ਦਾ ਸਾਥ ਦਿਓਗੇ। ਤੇ ਪ੍ਰੋਗਰਾਮ ਤੋਂ ਬਾਅਦ ਵੀ ਜਿਹੜੇ ਸੱਜਣ, ਜਿੰਨੇ ਵੀ ਮਹਿਮਾਨ ਆਏ ਨੇ, ਜੇ ਤੁਸੀਂ ਮਿਲਣਾ ਚਾਹੋ ਤਾਂ ਬੇਝਿਜਕ ਮਿਲਿਓ। ਪਰ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਡਾ ਧੰਨਵਾਦ। ਬੀਬੀ ਗੁਲਾਬ ਕੌਰ ਨੂੰ ਚੇਤੇ ਰੱਖਿਓ, ਸੋਹਣ ਸਿੰਘ ਭਕਨਾ ਸਾਹਿਬ ਨੂੰ ਚੇਤੇ ਰੱਖਿਓ। ਮੈਂ ਪਿੰਡ ਗਿਆ ਸੀ ਇਹਨਾਂ ਦੇ ਦੋ ਵਾਰ, ਪਿੰਡ ਗਿਆ ਸੀ ਬਾਬੇ ਭਕਨੇ ਦੇ। ਅਸੀਂ ਅੰਮ੍ਰਿਤਸਰ ਤੋਂ ਵਾਘੇ ਬਾਰਡਰ ਨੂੰ ਜਾਂਦੇ ਆ, ਉੱਥੋਂ ਖੱਬੇ ਹੱਥ ਨੂੰ ਰਾਹ 'ਚ ਹੋ ਜਾਈਏ, ਮਿੰਟ 5 ਲੱਗਦੇ ਨੇ ਬਾਬੇ ਭਕਨੇ ਦੇ ਪਿੰਡ ਨੂੰ ਜਾਂਦੇ ਆ। ਪਰ ਨਹੀਂ, ਸਾਡੇ ਚੇਤਿਆਂ 'ਚੋਂ ਵਿਸਰ ਗਏ, ਸਾਡੇ ਟੀਚਿਆਂ 'ਚੋਂ ਵਿਸਰ ਗਏ, ਅਸੀਂ ਹੋਰ ਪਾਸੇ ਉਲਝਣ ਲੱਗ ਪਏ। ਜ਼ਰੂਰ ਜੇ ਕਿਤੇ ਪੰਜਾਬ ਜਾਣ ਦਾ ਮੌਕਾ ਮਿਲੇ, ਬਾਬੇ ਭਕਨੇ ਦੇ ਪਿੰਡ ਜਾਇਓ। ਮੈਂ ਸਰਾਭਾ ਸਾਹਿਬ ਦੇ ਪਿੰਡ ਗਿਆ ਸੀ ਤੇ ਉੱਥੇ ਕੋਈ ਸੱਜਣ ਦੱਸੇ, ਜਦੋਂ ਬਰਾਤ ਚੜ੍ਹਦੀ ਆ ਜੀ, ਮੱਥਾ ਸਰਾਭਾ ਸਾਹਿਬ ਦੇ ਘਰ ਟੇਕਦੇ ਨੇ ਪਹਿਲਾਂ। ਇਹ ਚੀਜ਼ਾਂ ਦੇ ਲਾਟੂ ਸਾਡੇ ਦਿਮਾਗ ਦੇ ਵਿੱਚ ਜਗਣੇ ਚਾਹੀਦੇ ਨੇ।